ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਆਪਾਂ ਅੱਜ ਗਾਂ ਵਿਕਾਊ ਤਾਜ਼ੀ ਸੂਈ ਅਮਰੀਕਨ। ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਜੀ, ਇਹ ਤਾਜ਼ੀ ਸੂਈ ਗਾਂ ਦੂਜੇ ਸੂਏ, ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦਾ ਰੇਟ ਕੀ ਹੈ ਜੀ ਗਾਂ ਦਾ?
ਰੇਟ ਇਹਦਾ ਹੈਗਾ 85,000 ਰੁਪਇਆ।
85, ਤੇ ਬਾਕੀ ਮੌਕੇ ਤੇ ਮਾਣ ਤਾਣ?
ਮਾਣ ਤਾਣ ਹੋ ਜੂਗਾ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਜੀ ਇਹ?
ਇਹ ਦੂਜੇ ਸੂਏ ਵੀਰੇ।
ਮਗਰ ਕੀ ਹੈ ਜੀ ਆਹ?
ਵੱਛੀ ਹੈ ਜੀ।
ਠੀਕ ਹੈ ਜੀ।
ਭਲੂਣ ਥੱਲੋਂ 20 ਲੀਟਰ ਦੁੱਧ ਕੱਢੇ ਜੀ ਇਹਦੇ।
20 ਲੀਟਰ ਜੀ?
20 ਲੀਟਰ ਭਲੂਣ ਥੱਲੋਂ।
ਹੁਣ ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਤੇ ਖੋਲ ਕੇ ਚੈੱਕ ਕਰਾਓ ਜੀ ਇਹਨੂੰ ਤੋਰ ਕੇ।
ਹੁਣ ਵੀ ਥੋੜਾ ਬੋਲਾ ਕੱਢਿਆ ਹੋਇਆ ਇਹਦਾ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ, ਬੋਲਾ ਕੱਢਿਆ ਹੈ ਜੀ ਹੁਣ 5-4 ਲੀਟਰ। ਦੇਖੋ ਜੀ, ਗਾਂ ਬਹੁਤ ਘੈਂਟ ਆ, ਵਧੀਆ ਬਸ। ਦੇਖੋ ਜੀ। ਪਿੰਡ ਹੀਰੋ ਖੁਰਦ, ਜ਼ਿਲ੍ਹਾ ਮਾਨਸਾ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਵਾਂਗੇ ਜੀ, ਤੇ ਫੋਨ ਤੇ ਗੱਲਬਾਤ ਕਰ ਸਕਦੇ ਹੋ, ਕੋਈ ਉਹ ਨਹੀਂ। ਦੇਖੋ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
98766 ਜੀ।
ਠੀਕ ਹੈ ਜੀ।
60964।
ਠੀਕ ਹੈ ਜੀ, ਦੁਬਾਰਾ ਫਿਰ ਬੋਲ ਦਿਓ ਜੀ।
98766।
ਠੀਕ ਹੈ ਜੀ।
60964।
ਠੀਕ ਹੈ ਜੀ, ਓਕੇ ਜੀ। ਵੀਡੀਓ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ, ਤਾਂ ਜੋ ਆਪਾਂ ਅੱਗੇ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲਿਆ ਸਕੀਏ। ਧੰਨਵਾਦ।